ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ। ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਉਹ ਆ ਜੇਰ ਬਾਰੇ। ਇਹ ਬਿਮਾਰੀ ਹੈ ਜਿਹੜੀ ਅਕਸਰ ਪ੍ਰੋਬਲਮ ਗਾਈਆਂ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਦੀ ਆ, ਕਿਉਂਕਿ ਗਾਈਆਂ ਜ਼ਿਆਦਾਤਰ ਦੁੱਧ ਦੀ ਪ੍ਰੋਡਕਸ਼ਨ ਕਰਦੀਆਂ ਨੇ, ਉਹਨਾਂ ਦੀ ਐਨਰਜੀ ਦਾ ਸੋਰਸ ਆ ਜਿਹੜਾ ਉਹ ਤਕਰੀਬਨ ਘਟਿਆ ਵਾ ਹੁੰਦਾ ਗਾ। ਆਪਣੇ ਫਾਰਮਰ ਵੀਰ ਜਿਹੜੇ ਜ਼ਿਆਦਾਤਰ ਗਾਈਆਂ ਗਿਣਤੀ ਦੇ ਵਿੱਚ ਰੱਖਦੇ ਆ, ਉਹਨਾਂ ਨੂੰ ਤਾਂ ਇਹ ਗੱਲ ਦੀ ਸਮਝ ਹੁੰਦੀ ਆ, ਉਹ ਉਸ ਹਿਸਾਬ ਨਾਲ ਡਰਾਈ ਕਰ ਲੈਂਦੇ ਨੇ ਗਾਈਆਂ ਨੂੰ। ਪਰ ਜਿਹੜੇ ਮੇਰੇ ਛੋਟੇ ਫਾਰਮਰ ਵੀਰ ਨੇ, ਜਿਹੜੇ ਪੰਜ ਤੋਂ ਸੱਤ ਨਗ, ਦਸ ਨਗ ਨਗ ਰੱਖਦੇ ਨੇ, ਜਾਂ ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕੀਤਾ ਹੈ ਫਾਰਮਿੰਗ ਦਾ ਗਾਈਆਂ ਦਾ, ਉਹ ਇੱਥੇ ਗਲਤੀ ਕਰ ਜਾਂਦੇ ਆ ਕਿ ਗਾਈਆਂ ਨੂੰ ਡਰਾਈ ਕਰਨ ਦੇ ਜਦੋਂ ਮੌਕਾ ਹੁੰਦਾ ਗਾ, ਤਕਰੀਬਨ ਜਦੋਂ ਸੂਣ ਦੇ ਦੋ ਦੋ ਮਹੀਨੇ ਰਹਿ ਜਾਂਦੇ ਆ, ਉਸ ਤੋਂ ਪਹਿਲਾਂ ਹੀ ਡਰਾਈ ਕਰਨਾ ਉਹਨਾਂ ਨੂੰ ਸ਼ੁਰੂ ਕਰ ਦਿਆ ਕਰੋ। ਉਹਨਾਂ ਦੀ ਜਿਹੜੀ ਫੀਡ ਆ ਜਾਂ ਉਹਨਾਂ ਦਾ ਤੁਸੀਂ ਆਪਣਾ ਸਾਇਲੇਜ ਵਗੈਰਾ ਪਾ ਰਹੇ ਹੋ, ਉਹਦੇ ਵਿੱਚ ਕਟੌਤੀ ਕਰਨ ਲੱਗ ਜਾਇਆ ਕਰੋ। ਤੂੜੀ ਦਾ ਜਿਹੜਾ ਰੋਲ ਆ ਉਹ ਜ਼ਿਆਦਾ ਅਦਾ ਕਰਨ ਲੱਗ ਜਾਇਆ ਕਰੋ, ਕਿਉਂਕਿ ਇਹ ਗਾਈਆਂ ਦੀ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਆ, ਇਹ ਤਕਰੀਬਨ ਓਨੀ ਹੀ ਰਹਿੰਦੀ ਆ ਜਿੰਨੀ ਸੂਣ ਮੌਕੇ ਹੁੰਦੀ ਆ। ਇਹ ਜ਼ਿਆਦਾਤਰ ਘਟਦੀਆਂ ਨਹੀਂ ਹੈਗੀਆਂ। ਜਦੋਂ ਆਪਣੇ ਫਾਰਮਰ ਵੀਰ ਗਲਤੀ ਇਹ ਕਰਦੇ ਆ, ਜਦੋਂ ਗਾਈਆਂ ਡਰਾਈ ਕਰਨੀਆਂ ਹੁੰਦੀਆਂ ਆਪਾਂ, ਦੋ ਮਹੀਨੇ ਰਹਿੰਦੇ ਆ ਗਾਈਆਂ ਦੇ, ਉਦੋਂ ਡਰਾਈ ਨਹੀਂ ਕਰਦੇ। ਜਦੋਂ ਇੱਕ ਤਕਰੀਬਨ ਅੱਠਵਾਂ ਮਹੀਨਾ ਸਟਾਰਟਿੰਗ ਦੇ ਵੱਲ ਨੂੰ ਜਾ ਰਿਹਾ ਹੁੰਦਾ, ਉਦੋਂ ਡਰਾਈ ਕਰਨ ਲੱਗ ਜਾਂਦੇ ਆ। ਉਦੋਂ ਦਸ ਪੰਦਰਾਂ ਦਿਨ ਡਰਾਈ ਵੱਲ ਨੂੰ ਲੰਘ ਜਾਂਦੇ ਆ, ਉਹਨਾਂ ਕੋਲੇ ਵੀਹ ਬਾਈ ਕੁ ਦਿਨ ਰਹਿ ਜਾਂਦੇ ਆ ਸੂਣ ਦੇ। ਉਦੋਂ ਉਹਨਾਂ ਦਾ ਐਨਰਜੀ ਸੋਰਸ ਨਹੀਂ ਪੂਰਾ ਹੋ ਸਕਦਾ, ਨਾ ਹੀ ਉਹਨਾਂ ਨੂੰ ਕੋਈ ਆਪਾਂ ਪ੍ਰੋਪਰ ਫੀਡ ਦੇ ਸਕਦੇ ਆ। ਜਿਹੜੀ ਟ੍ਰਾਂਜੈਕਸ਼ਨ ਫੀਡ ਆਉਂਦੀ ਆ, ਕਿਸੇ ਵੀ ਕੰਪਨੀ ਦੀ ਤੁਸੀਂ ਲੈ ਲਓ, ਕੋਈ ਕਾਰਗਿਲ ਦੀ ਵਰਤ ਰਿਹਾ, ਕੋਈ ਟਿਵਾਣਾ ਦੀ, ਕੋਈ ਅਸੀਸ ਦੀ, ਕੋਈ ਸਿਗਮਾ ਦੀ, ਕੋਈ ਕੈਟਲ ਚ, ਕੋਈ ਵੀ ਤੁਸੀਂ ਫੀਡ ਜਿਹੜੀ ਮਾਰਕੀਟ ਦੀ ਤੁਹਾਡੇ ਏਰੀਏ ਦੇ ਹਿਸਾਬ ਨਾਲ ਤੁਹਾਡੇ ਕੋਲੇ ਪਹੁੰਚ ਰਹੀ ਆ, ਤੁਸੀਂ ਉਹ ਵਰਤ ਸਕਦੇ ਹੋ। ਪਰ ਤਕਰੀਬਨ ਦੋ ਮਹੀਨੇ ਪਹਿਲਾਂ ਉਹਨਾਂ ਨੂੰ ਵਰਤੋ ਤਾਂ ਕਿ ਉਹਦਾ ਰਿਜ਼ਲਟ ਮਿਲ ਸਕੇ। ਜਦੋਂ ਆਪਾਂ ਫੀਡ ਦੀ ਜਦੋਂ ਆਪਾਂ ਦੋ ਮਹੀਨੇ ਪਹਿਲਾਂ ਸਟਾਰਟਿੰਗ ਕਰ ਲਈ ਤੁਸੀਂ ਫੀਡ ਦੀ, ਜਦੋਂ ਪਸ਼ੂ ਦੇ ਪੰਦਰਾਂ ਦਿਨ ਜਾਂ ਦਸ ਦਿਨ ਰਹਿ ਗਏ ਸੂਣ ਦੇ ਵਿੱਚ, ਤੁਸੀਂ ਉਸ ਫੀਡ ਨੂੰ ਘਟਾਉਣ ਵੱਲ ਲੈ ਜਾਓ। ਜੇ ਤੁਸੀਂ ਦਸ ਕਿਲੋ ਫੀਡ ਪਾ ਰਹੇ ਹੋ ਜਾਂ ਪੰਦਰਾਂ ਕਿਲੋ ਜਾਂ ਬਾਰਾਂ ਕਿਲੋ, ਜਿੰਨੀ ਵੀ ਟ੍ਰਾਂਜੈਕਸ਼ਨ ਫੀਡ ਤੁਸੀਂ ਪਾ ਰਹੇ ਹੋ, ਤਾਂ ਅੱਧ ਤੋਂ ਵੀ ਜ਼ਿਆਦਾ ਘਟਾ ਦਿਓ ਫੀਡ ਨੂੰ। ਜੇ ਦਸ ਕਿਲੋ ਪੈ ਰਹੀ ਆ ਤਾਂ ਤਿੰਨ ਚਾਰ ਕਿਲੋ ਫੀਡ ਤੱਕ ਰੱਖੋ ਉਹਨੂੰ ਪਸ਼ੂ ਨੂੰ। ਜਦੋਂ ਚਾਰ ਪੰਜ ਦਿਨ ਰਹਿ ਗਏ ਸੂਣ 'ਚ, ਉਦੋਂ ਕਿਲੋ, ਡੇਢ ਕਿਲੋ, ਦੋ ਕਿਲੋ ਤੱਕ ਲੈ ਜਾਓ। ਜਦੋਂ ਸੂਣ ਦੇ ਦੋ ਦਿਨ ਰਹਿ ਗਏ, ਉਦੋਂ ਤਕਰੀਬਨ ਫੀਡ ਬੰਦ ਹੀ ਕਰ ਦਿਓ, ਕਿਉਂਕਿ ਇਹ ਜਿਹੜੀ ਫੀਡ ਪੰਦਰਾਂ ਦਿਨ ਪੈਂਦੀ ਆ ਪਸ਼ੂ ਦੇ ਸੂਣ ਦੇ ਰਹਿਣ ਦੇ ਜਦੋਂ ਹੁੰਦੇ ਆ, ਉਹ ਫੀਡ ਜਾ ਕੇ ਬੱਚੇ ਨੂੰ ਲੱਗਣ ਜ਼ਿਆਦਾਤਰ ਲੱਗ ਜਾਂਦੀ ਆ। ਬੱਚਾ ਹੈਵੀ ਹੋਣ ਲੱਗ ਜਾਂਦਾ, ਬੱਚੇ ਦਾ ਵਜਨ ਵਧਣ ਲੱਗ ਜਾਂਦਾ। ਜਦੋਂ ਪਸ਼ੂ ਸੂਣ ਲੱਗਦਾ ਗਾ, ਪਸ਼ੂ ਦਾ ਜ਼ੋਰ ਲੱਗ ਜਾਂਦਾ ਬੱਚਾ ਸਵਾਉਣ ਦੇ ਵਿੱਚ, ਤੇ ਜੇਰ ਨੂੰ ਬਾਹਰ ਕੱਢਣ ਵਾਸਤੇ ਪਸ਼ੂ ਦੀ ਸਰੀਰ ਦੇ ਵਿੱਚ ਐਨਰਜੀ ਹੀ ਨਹੀਂ ਰਹਿੰਦੀ, ਕਿਉਂਕਿ ਜੇਕਰ ਐਨਰਜੀ ਰਹੂਗੀ ਤਾਂ ਹੀ ਪਸ਼ੂ ਜੇਰ ਆ ਜਿਹੜੀ ਉਹ ਬਾਹਰ ਕੱਢ ਸਕੂਗਾ। ਤਾਂ ਆਪਾਂ ਡਾਕਟਰ ਸੱਦਦੇ ਆ, ਉਹ ਹੱਥ ਨਾਲ ਜੇਰ ਬਾਹਰ ਕੱਢ ਜਾਂਦਾ, ਇਨਫੈਕਸ਼ਨ ਹੋ ਜਾਂਦੀ ਆ, ਪਸ਼ੂ ਦੁੱਧ ਤੇ ਨਹੀਂ ਆਉਂਦਾ।
ਤੁਸੀਂ ਗੱਲ ਦਾ ਜਿਹੜੀ ਦਾ ਧਿਆਨ ਰੱਖਣਾ, ਤਕਰੀਬਨ ਜਦੋਂ ਪੰਦਰਾਂ ਦਿਨ ਰਹਿ ਗਏ ਉਦੋਂ ਫੀਡ ਨੂੰ ਘਟਾਉਣ ਵੱਲ ਲੈ ਜਾਣਾ, ਜਦੋਂ ਚਾਰ ਪੰਜ ਦਿਨ ਰਹਿ ਗਏ ਉਦੋਂ ਤਕਰੀਬਨ ਫੀਡ ਬੰਦ ਹੀ ਕਰ ਦੇਣੀ ਆ। ਖੁੱਲ੍ਹਾ ਪਾਣੀ ਪਿਆਓ ਪਸ਼ੂ ਨੂੰ, ਖੁੱਲ੍ਹਾ ਹਰਾ ਚਾਰਾ ਜਾਂ ਕੋਈ ਵੀ ਤੁਸੀਂ ਸੰਨੀ ਕਰਦੇ ਹੋ ਜਾਂ ਕੁਛ ਵੀ ਪਾਉਂਦੇ ਹੋ, ਕੋਈ ਦਾਣਾ ਵਗੈਰਾ, ਉਹ ਆਪਦਾ ਪਾਈ ਚੱਲੋ, ਫੀਡ ਬੰਦ ਕਰ ਦਿਓ, ਕਿਉਂਕਿ ਉਹ ਬੱਚੇ ਨੂੰ ਲੱਗਣਾ ਜਾ ਕੇ। ਜਦੋਂ ਪਸ਼ੂ ਤੁਹਾਡਾ ਸੂ ਪਿਆ, ਉਸ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਕੋਈ ਵੜੇਵੇਂ ਵਗੈਰਾ ਚਾ ਸਕਦੇ ਹੋ, ਕੋਈ ਨੋਰਮਲ ਤੁਸੀਂ ਸ਼ੱਕਰ ਵਗੈਰਾ ਦਾ ਕਾੜ੍ਹਾ ਦੇ ਸਕਦੇ ਹੋ, ਕੋਈ ਆਪਣੀ ਕੋਈ ਮੈਟਰਾਪਾਰ ਆਉਂਦੀ ਆ, ਕੋਈ ਲੀਟਰ ਆਉਂਦਾ ਕਿਸੇ ਵੀ ਕੰਪਨੀ ਦਾ, ਮੈਟਰਾਪਾਰ, ਯੂਟਰਾ ਵਾਈਵ, ਤੁਸੀਂ ਇਹਨਾਂ ਚੋਂ ਕੋਈ ਵੀ ਲਿਆ ਕੇ ਉਹ ਤੁਸੀਂ ਆਪਣੇ ਪਸ਼ੂ ਨੂੰ ਨਾਲ ਦੀ ਨਾਲ ਪਿਆ ਦਿਓ। ਸੂਣ ਤੋਂ ਬਾਅਦ ਕੋਈ ਪੰਦਰਾਂ ਵੀਹ ਮਿੰਟ ਬਾਅਦ ਇਹ ਚੀਜ਼ ਪਿਆ ਦਿਓ ਤੁਸੀਂ। ਜੇ ਤੁਹਾਨੂੰ ਜ਼ਿਆਦਾ ਲੱਗ ਰਿਹਾ ਵੀ ਜਦੋਂ ਤੁਸੀਂ ਤੁਹਾਡੇ ਪਸ਼ੂ ਨੂੰ ਘੰਟਾ ਹੋ ਗਿਆ, ਡੇਢ ਘੰਟਾ ਹੋ ਗਿਆ, ਜੇਰ ਨਹੀਂ ਪਈ, ਤੁਸੀਂ ਤਕਰੀਬਨ ਬਾਰਾਂ ਘੰਟਿਆਂ ਤੱਕ ਵੀ ਵੇਟ ਕਰ ਸਕਦੇ ਹੋ ਜੇਰ ਦਾ। ਬਾਰਾਂ ਘੰਟੇ ਜੇਕਰ ਜੇਰ ਨਹੀਂ ਪੈਂਦੀ ਤੁਹਾਡੇ ਪਸ਼ੂ ਦੀ ਤਾਂ ਉਹਦੇ ਵਿੱਚ ਕੋਈ ਦਿੱਕਤ ਨਹੀਂ। ਬਾਰਾਂ ਘੰਟੇ ਤੋਂ ਪਹਿਲਾਂ ਤੁਸੀਂ ਕੁਝ ਵੀ ਨਹੀਂ ਐਡਾ ਕੋਈ ਕਢਾਉਣੀ ਨਹੀਂ ਤੁਸੀਂ ਜੇਰ। ਕਈ ਵਾਰ ਪਸ਼ੂ ਦੀ ਚੌਵੀ ਚੌਵੀ ਘੰਟਿਆਂ ਬਾਅਦ ਵੀ ਜੇਰ ਪੈ ਜਾਂਦੀ ਆ, ਪਰ ਜੇਕਰ ਤੁਹਾਨੂੰ ਫਿਰ ਵੀ ਡਰ ਹੈਗਾ, ਬਾਰਾਂ ਘੰਟਿਆਂ ਤੋਂ ਪਹਿਲਾਂ ਤੁਸੀਂ ਬਿਲਕੁਲ ਵੀ ਨਹੀਂ ਕਢਾਉਣੀ ਜੇਰ। ਜੇਰ ਤਾਂ ਉੱਦਾਂ ਵੀ ਨਹੀਂ ਕਢਾਉਣੀ ਚਾਹੀਦੀ ਜੇਕਰ, ਕਿਉਂਕਿ ਜਦੋਂ ਹੱਥ ਦੇ ਨਾਲ ਤੁਸੀਂ ਜੇਰ ਕਢਵਾਤੀ ਉਹਦੇ ਕਾਰਨ ਇਨਫੈਕਸ਼ਨ ਹੋ ਜਾਣੀ ਆ, ਗਾਂ ਨੇ ਤੁਹਾਡੀ ਨੇ ਦੁੱਧ ਤੇ ਨਹੀਂ ਆਉਣਾ, ਕਈ ਦਿੱਕਤਾਂ ਜਿਹੜੀਆਂ ਉਹਦੇ ਕਾਰਨ ਆ ਸਕਦੀਆਂ, ਮਸਟਾਈਟਸ ਵੀ ਹੋ ਸਕਦੀ ਆ ਉਹਦੇ ਨਾਲ, ਕਿਉਂਕਿ ਇਨਫੈਕਸ਼ਨ ਦੇ ਪੇਟ ਦੇ ਅੰਦਰ ਜਾਊਗੀ, ਬੱਚੇਦਾਨੀ 'ਚ ਇਨਫੈਕਸ਼ਨ ਹੋਊਗੀ, ਉਹਦੇ ਕਾਰਨ ਮਸਟਾਈਟਸ ਹੋਣੀ ਹੋਣੀ ਆ। ਤੁਹਾਡੇ ਐਂਟੀਬਾਇਓਟਿਕ ਲੱਗੀ ਜਾਣਗੇ, ਪਸ਼ੂ ਨੇ ਦੁੱਧ ਤੇ ਨਹੀਂ ਆਉਣਾ। ਤੁਸੀਂ ਕੀ ਕਰਨਾ, ਜਦੋਂ ਤੁਹਾਡਾ ਪਸ਼ੂ ਸੂ ਪਿਆ ਉਸ ਤੋਂ ਬਾਅਦ ਨਾਲ ਦੀ ਨਾਲ ਕੋਈ ਮੈਟਰਾਪਾਰ ਜਾਂ ਯੂਟਰਾਵਾਈਵ ਕੋਈ ਵੀ ਲੀਟਰ ਦੇ ਦੇਣਾ ਤੁਸੀਂ, ਤੇ ਨਾਲ ਤੁਸੀਂ ਅਰਗੋਵਿਟ ਇੰਜੈਕਸ਼ਨ ਆਉਂਦਾ ਗਾ, ਉਹ ਤੁਸੀਂ ਦੇ ਸਕਦੇ ਹੋ। ਤੇ ਜੇ ਮੰਨ ਲਓ ਜੇਰ ਨਹੀਂ ਪੈਂਦੀ, ਬਾਰਾਂ ਘੰਟਿਆਂ ਚੌਵੀ ਘੰਟਿਆਂ ਦੇ ਵਿੱਚ ਜੇਰ ਨਹੀਂ ਪੈ ਰਹੀ, ਤਾਂ ਤੁਸੀਂ ਉੱਥੇ ਕੀ ਕਰਨਾ ਗਾ, ਐਕਸੀਡ ਇੰਜੈਕਸ਼ਨ ਆਉਂਦਾ ਗਾ, ਸਬ ਕੱਟ ਲੱਗਦਾ ਗਾ, ਥੋੜ੍ਹਾ ਜਿਹਾ ਕੋਸਟਲੀ ਜ਼ਰੂਰ ਆ ਪਰ ਬਹੁਤ ਹੀ ਟੌਪ ਦੇ ਰਿਜ਼ਲਟ ਨੇ ਉਹਦੇ। ਸਬ ਕੱਟ ਲੱਗਣਾ ਗਾ, ਐਕਸੀਡ ਇੰਜੈਕਸ਼ਨ ਹੈਗਾ, ਵਧੀਆ ਰਿਜ਼ਲਟ ਆ। ਤੁਹਾਡੀ ਜਿਹੜੀ ਜੇਰ ਆ ਉਹਨੂੰ ਖੋਰ ਖੋਰ ਕੇ ਬਿਲਕੁਲ ਉਹਨੇ ਖਾਲੀ ਕਰ ਦੇਣਾ, ਬੱਚੇਦਾਨੀ ਦੀ ਸਫਾਈ ਵੀ ਉਹਨੇ ਆਪੇ ਕਰ ਦੇਣੀ ਆ, ਪਸ਼ੂ ਤੁਹਾਡਾ ਦੁੱਧ ਤੇ ਵਧੀਆ ਚੱਲ ਪਊਗਾ। ਨਾਲ ਤੁਸੀਂ ਇਹ ਆਪਣਾ ਬੈਟਮੇਟ ਇੰਜੈਕਸ਼ਨ ਆਉਂਦਾ, ਬੱਚੇਦਾਨੀ ਦਾ ਮੂੰਹ ਨਹੀਂ ਇਹਨੇ ਬੰਦ ਹੋਣ ਦੇਣਾ, ਇਹ ਤੁਸੀਂ ਦੋ ਐਮ ਐਲ ਇਹ ਲਗਾ ਦਿਆ ਕਰੋ, ਬੱਚੇਦਾਨੀ ਦੀ ਸਫਾਈ ਹੋ ਜਾਣੀ ਹੈ। ਇਸ ਤੋਂ ਬਾਅਦ ਤੁਸੀਂ ਦਵਾਈ ਵਗੈਰਾ ਭਰਾ ਸਕਦੇ ਹੋ ਬੱਚੇਦਾਨੀ ਦੇ ਅੰਦਰ, ਤੇ ਮਹੀਨੇ ਦੇ ਅੰਦਰ ਅੰਦਰ ਜਮਾਂ ਬਿਲਕੁਲ ਕਲੀਅਰ ਕਰਾ ਲਿਓ ਗੋਲੀਆਂ ਵਗੈਰਾ ਧਰਾ ਕੇ। ਜਦੋਂ ਜਮਾਂ ਸਹੀ ਹੋ ਗਿਆ, ਇਸ ਤੋਂ ਬਾਅਦ ਦੋ ਮਹੀਨਿਆਂ ਨੂੰ ਤੁਹਾਡਾ ਪਸ਼ੂ ਆ ਜਿਹੜਾ ਉਹ ਹੀਟ ਦੇ ਵਿੱਚ ਆ ਜਾਊਗਾ। ਪਹਿਲੀ ਹੀਟ ਲੰਘਾ ਕੇ ਦੂਜੀ ਹੀਟ ਤੁਸੀਂ ਇੰਜੈਕਸ਼ਨ ਆ ਜਿਹੜਾ ਉਹ ਧਰਾ ਸਕਦੇ ਹੋ। ਇਸ ਤਰ੍ਹਾਂ ਸੂਆ ਲਿਆ ਕਰੋ ਪਸ਼ੂ ਦਾ, ਤਾਂ ਕਿ ਆਪਣੇ ਜ਼ਿਆਦਾਤਰ ਖਰਚਾ ਵੀ ਨਾ ਹੋਵੇ, ਐਂਟੀਬਾਇਓਟਿਕ ਜ਼ਿਆਦਾ ਨਾ ਲੱਗਣ। ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਅਕਾਊਂਟ ਨੂੰ ਕਰੋ ਫੋਲੋ। ਧੰਨਵਾਦ, thank you.